ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪ ਜੀ ਦੇ ਨਾਲ ਇੱਕ ਜੋ ਘਟਨਾ ਹੈ ਹੰਸਾਲੀ ਸਾਹਿਬ ਦੀ ਸਾਂਝੀ ਕਰਨ ਲੱਗੀ ਹਾਂ। ਆਪਾਂ ਭਲੀ ਭਾਂਤ ਹੀ ਜਾਣਦੇ ਹਾਂ ਕਿ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਕਿੰਨੀ ਹੀ ਸੰਗਤ ਦਾ ਉਧਾਰ ਕੀਤਾ, ਕਿੰਨੀ ਸੰਗਤ ਦਾ ਭਲਾ ਕੀਤਾ। ਜੋ ਵੀ ਸ਼ਰਧਾ ਨਾਲ, ਭਾਵਨਾ ਨਾਲ ਹੰਸਾਲੀ ਸਾਹਿਬ ਗਿਆ, ਜਿਨ੍ਹਾਂ ਨੇ ਵੀ ਉਹਨਾਂ ਦਾ ਬਚਨ ਕਮਾਇਆ, ਕਹਿ ਲਓ ਜਿਸ ਨੇ ਬਚਨ ਕਮਾ ਲਿਆ ਉਹਨੇ ਆਪਣਾ ਕਾਰਜ ਰਾਸ ਕਰ ਲਿਆ। ਸੋ ਬ੍ਰਹਮ ਗਿਆਨੀ ਪਰਮਾਤਮਾ ਦਾ ਹੀ ਰੂਪ ਹੁੰਦੇ ਹਨ। ਉਹ ਚਾਹੇ ਪਲ ਵਿੱਚ, ਮਿੰਟ ਵਿੱਚ ਕੁਝ ਵੀ ਕਰ ਸਕਦੇ ਹਨ। ਇੱਕ ਵਾਰੀ ਬਾਬਾ ਜੀ ਦੇ ਕੋਲ ਇੱਕ ਭੈਣ ਆਈ ਜੋ ਬਹੁਤ ਜ਼ਿਆਦਾ ਦੁਖੀ ਸੀ, ਕਿਉਂਕਿ ਉਹਦੇ ਸਹੁਰੇ ਪਰਿਵਾਰ ਵੱਲੋਂ ਉਸ ਨੂੰ ਛੱਡ ਦਿੱਤਾ ਗਿਆ ਸੀ, ਇਹ ਕਹਿ ਕੇ ਵੀ ਉਹ ਕਮਜ਼ੋਰ ਹੈ। ਬਾਕੀ ਆਪਾਂ ਜਾਣਦੇ ਹਾਂ ਵੀ ਸੰਸਾਰ ਦੀ ਫਿਤਰਤ ਹੈ, ਜਦੋਂ ਤੱਕ ਅਸੀਂ ਕਿਸੇ ਦੇ ਕੰਮ ਆਉਂਦੇ ਹਾਂ ਉਦੋਂ ਤੱਕ ਅਸੀਂ ਚੰਗੇ ਹਾਂ, ਜਦੋਂ ਅਸੀਂ ਨਾ ਨੁੱਕਰ ਕਰ ਦਿੰਦੇ ਹਾਂ ਉਦੋਂ ਹੀ ਅਸੀਂ ਮਾੜੇ ਬਣ ਜਾਂਦੇ ਹਾਂ। ਤੇ ਸੰਸਾਰ ਬਹੁਤ ਰੰਗਾਂ ਦਾ ਹੈ। ਜਦੋਂ ਉਹ ਭੈਣ ਬਾਬਾ ਜੀ ਕੋਲ ਆਈ, ਬਹੁਤ ਜ਼ਿਆਦਾ ਵੈਰਾਗ ਕਰਨ ਲੱਗ ਗਈ ਕਿ ਬਾਬਾ ਜੀ, ਪਰਿਵਾਰ ਨੇ ਦੱਸਿਆ ਕਿ ਸਾਡੀ ਇਹ ਬੇਟੀ ਹੈ, ਇਹਦਾ ਜੋ ਹੈ ਛੱਡ ਛਡਾ ਹੋ ਗਿਆ ਤੇ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ। ਬਾਬਾ ਜੀ ਕਹਿੰਦੇ, ਭਾਈ ਦੁਖੀ ਹੋਣ ਵਾਲੀ ਕਿਹੜੀ ਗੱਲ ਹੈ, ਨਾਨਕ ਦੁਖੀਆ ਸਭ ਸੰਸਾਰ। ਕਹਿੰਦੇ ਵੀ ਸਾਰੇ ਰੋਗਾਂ ਦੀ ਇੱਕੋ ਹੀ ਦਵਾਈ ਹੈ ਬਾਣੀ। ਤਾਂ ਉਸ ਭੈਣ ਨੂੰ ਬਾਬਾ ਜੀ ਨੇ ਕਿਹਾ, ਉਸ ਦਾ ਨਾਂ ਜੋ ਬਾਬਾ ਜੀ ਦੇ ਸੇਵਾਦਾਰ ਨੇ ਦੱਸਿਆ ਮਾੜੋ ਸੀਗਾ, ਤਾਂ ਉਹਨੂੰ ਕਹਿੰਦੇ, ਭਾਈ ਮਾੜੋ ਤੂੰ ਇਸ ਤਰ੍ਹਾਂ ਕਰਿਆ ਕਰ, ਜਦੋਂ ਵੀ ਤੈਨੂੰ ਸਮਾਂ ਮਿਲੇ ਸੇਵਾ ਕਰਿਆ ਕਰ, ਨਾਲ ਨਾਲ ਸਿਮਰਨ ਕਰਿਆ ਕਰ, ਪੰਜ ਬਾਣੀਆਂ ਦਾ ਜਾਪ ਪੱਕਾ ਕਰ ਲਾ ਤੇ ਸੁਖਮਨੀ ਸਾਹਿਬ ਦਾ ਜਾਪ ਕਰਨਾ ਤੇ ਵਾਹਿਗੁਰੂ ਤੇਰੇ 'ਤੇ ਕਿਰਪਾ ਕਰਨਗੇ। ਸਮਾਂ ਬੀਤਦਾ ਗਿਆ ਤੇ ਭੈਣ ਵਿਚਾਰੀ ਰੋਜ਼ ਸ਼ਰਧਾ ਭਾਵਨਾ ਦੇ ਨਾਲ ਹੰਸਾਲੀ ਸਾਹਿਬ ਆਉਂਦੀ ਸੀ, ਝਾੜੂ ਦੀ ਸੇਵਾ ਕਰਨ ਲੱਗ ਗਈ, ਕਿਉਂਕਿ ਮਹਾਂਪੁਰਸ਼ਾਂ ਨੇ ਤਾਂ ਉਹਨੂੰ ਇਹ ਕਿਹਾ ਸੀ ਵੀ ਭਾਈ ਜਿੱਥੇ ਵੀ ਤੈਨੂੰ ਗੁਰੂ ਘਰ ਨੇੜੇ ਪੈਂਦਾ ਹੈ ਤੂੰ ਉੱਥੇ ਜਾ ਕੇ ਸੇਵਾ ਕਰ ਸਕਦੀ ਹੈ।
ਆਪਣੇ ਘਰ ਜਾਪ ਕਰ ਲਾ ਜਾਂ ਜਿੱਥੇ ਤੂੰ ਸੇਵਾ ਕਰਨੀ ਹੈ ਉੱਥੇ ਬੈਠ ਕੇ ਆਪਣਾ ਪਾਠ ਕਰ ਲਾ। ਹੰਸਾਲੀ ਸਾਹਿਬ ਦੇ ਨੇੜੇ ਹੀ ਉਹਨਾਂ ਦਾ ਪਿੰਡ ਪੈਂਦਾ ਸੀ, ਤਾਂ ਉਹਨੂੰ ਹੰਸਾਲੀ ਸਾਹਿਬ ਨੇੜੇ ਪੈਂਦਾ ਸੀ। ਜਦੋਂ ਉਹ ਰੋਜ਼ ਸ਼ਰਧਾ ਭਾਵਨਾ ਦੇ ਨਾਲ ਮਹਾਂਪੁਰਸ਼ਾਂ ਨੇ ਜੋ ਉਸਨੂੰ ਬਚਨ ਕੀਤੇ ਸਨ ਵੀ ਪੰਜ ਬਾਣੀਆਂ ਦਾ ਨੇਮ ਕਰਨਾ ਹੈ, ਆਪਣਾ ਸੁਖਮਨੀ ਸਾਹਿਬ ਦਾ ਜਾਪ ਕਰਨਾ ਹੈ, ਜਦੋਂ ਸੇਵਾ ਕਰਨੀ ਹੈ ਉਦੋਂ ਸਿਮਰਨ ਕਰਨਾ ਹੈ, ਤਾਂ ਜਿਹੜੇ ਤੇਰੇ ਮਾੜੇ ਭਾਗ ਨੇ ਉਹ ਬਦਲ ਜਾਣਗੇ। ਸਮਾਂ ਬੀਤਦਾ ਗਿਆ, ਹੌਲੀ ਹੌਲੀ ਉਹ ਭੈਣ ਨੇ ਆਪਣਾ ਨੇਮ ਨਹੀਂ ਛੱਡਿਆ। ਪਤਾ ਨਹੀਂ ਕਿੰਨੇ ਹੀ ਮਹੀਨੇ ਹੋ ਗਏ ਤੇ ਮਹਾਂਪੁਰਸ਼ ਤਾਂ ਮਸਤਕ ਦੇਖ ਕੇ ਹੀ ਪਛਾਣ ਜਾਂਦੇ ਹਨ ਕਿ ਬੰਦਾ ਕਿਸ ਭਾਵਨਾ ਦੇ ਨਾਲ ਆਇਆ ਹੈ ਜਾਂ ਇਹਦੇ ਪਿਛਲੇ ਕਰਮ ਕਿਹੋ ਜਿਹੇ ਹਨ ਤੇ ਅੱਗੇ ਇਸ ਦੇ ਨਾਲ ਕੀ ਹੋਣਾ ਹੈ। ਉਹ ਤਾਂ ਜਾਣੀ ਜਾਣ ਸਨ, ਉਹਨਾਂ ਨੂੰ ਤਾਂ ਕੁਝ ਕਹਿਣ ਦੀ ਲੋੜ ਹੀ ਨਹੀਂ ਸੀ। ਸੋ ਸਮਾਂ ਜਦੋਂ ਬੀਤਿਆ ਤਾਂ ਡੇਰੇ ਦੇ ਵਿੱਚ ਇੱਕ ਬੀਬੀ ਆਉਂਦੀ ਸੀ, ਜਿਸ ਨੂੰ ਕੋਈ ਮਾੜਾ ਮੋਟਾ ਗਿਆਨ ਸੀ, ਹੱਥ ਦੇਖਦੀ ਸੀ। ਤਾਂ ਉਹਨੇ ਸਹਿਜੇ ਹੀ ਇੱਕ ਦਿਨ ਕਿਹਾ ਵੀ ਲੈ ਮਾੜੋ, ਤੇਰਾ ਹੱਥ ਦਿਖਾਈਂ। ਜਦੋਂ ਉਸਨੇ ਦੇਖਿਆ, ਕਹਿੰਦੀ ਤੇਰੀ ਆਹ ਲਾਈਨ ਵੀ ਮਾੜੀ, ਹੱਥ ਦੀ ਆਹ ਲਾਈਨ ਵੀ ਮਾੜੀ, ਆਹ ਵੀ ਮਾੜੀ, ਤੇਰੀ ਤਾਂ ਕਿਸਮਤ ਹੀ ਬੜੀ ਮਾੜੀ ਹੈ ਤੇ ਤੂੰ ਕਰਮ ਕਿਹੋ ਜਿਹੇ ਲਿਖਾ ਕੇ ਦਿਖਾ ਲੈ ਕੇ ਆਈ ਹੈ। ਸੰਸਾਰ ਆ ਜੀ, ਆਪਾਂ ਵੀ ਜਦੋਂ ਬੰਦਾ ਦੁਖੀ ਹੁੰਦਾ ਹੈ ਬੜੇ ਹੀਲੇ ਵਸੀਲੇ ਕਰਦਾ। ਕੋਈ ਕਹਿੰਦਾ ਜੀ ਉੱਥੇ ਚਲੇ ਜਾਓ, ਕੋਈ ਕਹਿੰਦਾ ਜੀ ਆਹ ਕੰਮ ਤੁਹਾਡਾ ਉਹ ਕਰੇਗਾ। ਪਰ ਜਿਹੜਾ ਸੱਚਾ ਇੱਕ ਸਿੱਖ ਹੁੰਦਾ ਹੈ, ਉਹ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਮਰਨੀ ਮਰ ਜਾਵੇਗਾ, ਪਰ ਆਪਣੀ ਗੁਰੂ ਦੀ ਸਿੱਖਿਆ ਤੇ ਆਪਣੇ ਗੁਰੂ ਤੋਂ ਦੂਰ ਨਹੀਂ ਜਾਏਗਾ, ਜਿਹੜਾ ਸੱਚਾ ਸਿੱਖ ਹੋਏਗਾ। ਕਿਉਂਕਿ ਮਹਾਰਾਜ ਨੇ ਬਾਣੀ ਦੇ ਵਿੱਚ ਕਿਹਾ ਹੈ ਕਿ ਤੂੰ ਬੇਅੰਤ ਕੋ ਵਿਰਲਾ ਜਾਣਾ, ਵੀ ਸੱਚੇ ਪਾਤਸ਼ਾਹ ਤੂੰ ਇੰਨਾ ਬੇਅੰਤ ਹੈ, ਤੈਨੂੰ ਕੋਈ ਵੀ ਨਹੀਂ ਜਾਣ ਸਕਦਾ ਤੇ ਤੂੰ ਇੰਨਾ ਸਮਰੱਥ ਹੈ, ਕੁਝ ਵੀ ਕਰ ਸਕਦਾ ਹੈ। ਤੇ ਆਪਾਂ ਵੀ ਅਕਸਰ ਦੇਖਦੇ ਹਾਂ, ਆਪਾਂ ਨੂੰ ਕੋਈ ਗੱਲ ਕਹਿ ਦੇਵੇ, ਕਈ ਵਾਰ ਦਿਲ 'ਤੇ ਲੱਗ ਜਾਂਦੀ ਹੈ, ਵੀ ਇਹ ਗੱਲ ਇਸ ਨੇ ਮੈਨੂੰ ਕਹਿ ਦਿੱਤੀ, ਚੁੱਭਦੀ ਰਹਿੰਦੀ ਹੈ ਵੀ ਹੁਣ ਕੀ ਹੋਏਗਾ। ਤਾਂ ਉਸਨੇ ਫਿਰ ਬਾਬਾ ਜੀ ਕੋਲ, ਮਹਾਂਪੁਰਸ਼ ਜੀ ਦੇ ਕੋਲ ਜਾ ਕੇ ਦੱਸਿਆ ਕਿ ਬਾਬਾ ਜੀ, ਜੋ ਬੀਬੀ ਆਉਂਦੀ ਹੈ ਉਹਨੇ ਮੇਰਾ ਹੱਥ ਦੇਖਿਆ, ਹੱਥ ਦੇਖ ਕੇ ਕਹਿੰਦੀ ਆ ਤੇਰੀ ਲਾਈਨ ਵੀ ਮਾੜੀ ਹੈ, ਤੇਰੀ ਆ ਵੀ ਕਿਸਮਤ ਮਾੜੀ ਹੈ, ਆ ਵੀ ਤੇਰੇ ਭਾਗ ਮਾੜੇ ਹਨ, ਵੀ ਤੇਰਾ ਤਾਂ ਸਮਾਂ ਹੀ ਬੜਾ, ਮਤਲਬ ਅੱਗੇ ਆਉਣ ਵਾਲਾ ਬਹੁਤ ਭੈੜਾ ਹੈ ਤੇ ਤੇਰੀ ਤਾਂ ਕਿਸਮਤ ਬਹੁਤ ਮਾੜੀ ਹੈ। ਤੇ ਮਹਾਂਪੁਰਸ਼ ਮਜ਼ਾਕ ਵੀ ਕਰਦੇ ਸਨ, ਕਿਉਂਕਿ ਆਪਣੇ ਉਹਨਾਂ ਦਾ ਆਪਣੀ ਅਵਸਥਾ ਦਾ ਆਪਣਾ ਆਨੰਦ ਹੈ, ਅਸੀਂ ਉਹਨਾਂ ਨੂੰ ਨਹੀਂ ਸਮਝ ਸਕਦੇ। ਜਿਨ੍ਹਾਂ ਨੇ ਉਹਨਾਂ ਨੂੰ ਸਮਝਿਆ ਉਹਨਾਂ ਨੇ ਅੱਜ ਪ੍ਰਾਪਤੀ ਕਰ ਲਈ, ਨਹੀਂ ਬਾਕੀ ਤਾਂ ਨਿੰਦਣ ਵਾਲੇ ਹੀ ਹਨ, ਜਿਨ੍ਹਾਂ ਨੇ ਬਸ ਨਿੰਦਿਆ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਕਰਨੀ। ਇਹ ਕਿਵੇਂ ਹੋ ਗਿਆ, ਇਹ ਤਾਂ ਹੋ ਹੀ ਨਹੀਂ ਸਕਦਾ, ਕਿਉਂਕਿ ਜਿਨ੍ਹਾਂ ਨੇ ਕਦੇ ਕੋਠੇ ਚੜ੍ਹ ਕੇ ਨਹੀਂ ਦੇਖਿਆ ਉਹਨਾਂ ਨੂੰ ਕੀ ਪਤਾ ਵੀ ਕੋਠੇ 'ਤੇ ਕੀ ਪਿਆ ਹੈ। ਜਿਨ੍ਹਾਂ ਨੇ ਕਦੇ ਗੁਰਬਾਣੀ ਦਾ ਰਸ ਹੀ ਨਹੀਂ ਲਿਆ, ਕਦੇ ਕੋਈ ਜਾਪ ਹੀ ਨਹੀਂ ਕੀਤਾ, ਨੇਮ ਦੇ ਨਾਲ ਕੋਈ ਪ੍ਰੇਮ ਹੀ ਨਹੀਂ ਕੀਤਾ, ਉਹਨਾਂ ਨੂੰ ਸੰਗਤ ਜੀ ਕੀ ਪਤਾ ਇਹ ਗੱਲਾਂ ਤੇ ਬਚਨ ਕੀ ਹਨ। ਤਾਂ ਮਹਾਂਪੁਰਸ਼ ਕਹਿੰਦੇ, ਲੈ ਭਾਈ ਹੱਥ ਦਿਖਾ। ਜਦੋਂ ਮਾੜੋ ਨੇ ਆਪਣਾ ਹੱਥ ਅੱਗੇ ਕਰਿਆ, ਬਾਬਾ ਨੇ ਉਂਗਲੀ ਕਰਕੇ ਕਹਿੰਦੇ, ਆ ਵੀ ਭਾਈ ਤੇਰੀ ਚੰਗੀ ਆ ਕਿਸਮਤ, ਆ ਵੀ ਤੇਰੇ ਬੜੇ ਚੰਗੇ ਭਾਗ ਨੇ, ਲੈ ਆ ਤਾਂ ਤੇਰੀ ਕਿਸਮਤ ਹੀ ਬੜੀ ਚੰਗੀ ਆ। ਤਿੰਨ ਵਾਰੀ ਬਾਬਾ ਜੀ ਨੇ ਟਿੱਕੇ ਮਾਰਤਾ। ਕਹਿੰਦੇ, ਐਂ ਕਰੀਂ ਭਾਈ, ਜਦੋਂ ਹੁਣ ਬੀਬੀ ਫੇਰ ਆਊਗੀ ਨਾ, ਤੂੰ ਆਪਣਾ ਹੱਥ ਦਿਖਾਈਂ। ਮਹਾਂਪੁਰਸ਼ ਮਜ਼ਾਕ ਦੇ ਵਿੱਚ ਹਾਸਦੇ ਵਿੱਚ ਉਹਨੂੰ ਕਹਿ ਰਹੇ ਨੇ। ਤੇ 15-16 ਦਿਨਾਂ ਬਾਅਦ ਉਹ ਬੀਬੀ ਫੇਰ ਆ ਗਈ। ਉਹਨੇ ਭੈਣ ਨੇ ਕਿਹਾ ਮਾੜੋ ਨੇ ਵੀ, ਬੀਬੀ ਜੀ ਮੇਰਾ ਹੱਥ ਵੀ ਦੇਖਿਓ। ਉਹ ਕਹਿੰਦੀ, ਮਾੜੋ ਇਹ ਕੀ ਹੋ ਗਿਆ, ਤੇਰੇ ਹੱਥ ਦੀਆਂ ਰੇਖਾਵਾਂ ਹੀ ਬਦਲ ਗਈਆਂ, ਤੇਰੀ ਤਾਂ ਕਿਸਮਤ ਇੰਨੀ ਚੰਗੀ ਹੋ ਗਈ। ਉਹ ਵਿਚਾਰੀ ਚੁੱਪ ਰਹੀ ਤੇ ਆਪਣਾ ਜਾਪ ਸਿਮਰਨ ਕਰਦੀ ਰਹੀ।
ਤਾਂ ਇੱਕ ਦਿਨ ਮਹਾਂਪੁਰਸ਼ਾਂ ਨੇ ਜਦੋਂ ਸੇਵਾ ਕਰ ਰਹੀ ਸੀ, ਉਹਨੂੰ ਬੁਲਾਇਆ ਕਿ ਦੇਖ ਬੇਟਾ, ਜਿਹੜਾ ਸੰਸਾਰ ਹੈ ਨਾ, ਕਈ ਗੱਲਾਂ ਦੇ ਵਿੱਚ ਉਹਦੇ ਨਾਲ ਚੱਲਣਾ ਪੈਂਦਾ ਹੈ ਤੇ ਗ੍ਰਸਤ ਜੀਵਨ ਬਹੁਤ ਜ਼ਰੂਰੀ ਹੈ। ਇਸ ਕਰਕੇ ਤੂੰ ਸਾਨੂੰ ਇਹ ਦੱਸ, ਤੈਨੂੰ ਮੁੰਡਾ ਕਿਹੋ ਜਿਹਾ ਚਾਹੀਦਾ ਹੈ, ਤਾਂ ਆਪਾਂ ਤੇਰਾ ਉਵੇਂ ਹੀ ਰਿਸ਼ਤਾ ਕਰ ਦੇਵਾਂਗੇ। ਪਹਿਲਾਂ ਤਾਂ ਉਹ ਵਿਚਾਰੀ ਸੰਗਦੀ ਰਹੀ ਵੀ ਮੈਂ ਕੀ ਮਹਾਂਪੁਰਸ਼ਾਂ ਨੂੰ ਕਹਾਂ, ਇਹ ਤਾਂ ਜਾਣੀ ਜਾਣ ਹਨ। ਫਿਰ ਉਹਨੇ ਕੁਦਰਤੀ ਉਹਦੇ ਜ਼ੁਬਾਨ ਦੇ ਵਿੱਚੋਂ ਕਹਿ ਲਵੋ ਵੀ ਮੂੰਹ ਦੇ ਵਿੱਚੋਂ ਜੋ ਬੋਲ ਨਿਕਲੇ, ਉਹ ਕਹਿੰਦੀ, ਬਾਬਾ ਜੀ, ਉਹ ਮੁੰਡਾ ਜਿਵੇਂ ਦਾ ਆ ਰਿਹਾ ਸਰਦਾਰ ਲੰਬਾ ਲੰਜਾ, ਵੀ ਮੈਨੂੰ ਐਵੇਂ ਦਾ ਸਰਦਾਰ ਚਾਹੀਦਾ ਹੈ, ਹੋਵੇ ਪੰਡਤਾਂ ਦਾ ਮੁੰਡਾ ਪਰ ਹੋਵੇ ਗੁਰਸਿੱਖ, ਬਾਣੀ ਨਾਲ ਜੁੜਿਆ ਹੋਵੇ। ਤੇ ਮਹਾਂਪੁਰਸ਼ ਜੀ ਕਹਿੰਦੇ, ਭਾਈ ਕੋਈ ਗੱਲ ਨਹੀਂ, ਇਹੋ ਜਿਹਾ ਹੀ ਮਿਲੂਗਾ। ਥੋੜ੍ਹਾ ਜਿਹਾ ਸਮਾਂ ਜਦੋਂ ਬੀਤਿਆ, ਫਿਰ ਮਹਾਂਪੁਰਸ਼ਾਂ ਨੇ ਆਪ ਹੀ ਕਹਿੰਦੇ ਵੀ ਸੰਗਤ ਦੇ ਵਿੱਚੋਂ ਉਹੀ ਜਿਹਾ ਹੀ ਵਰ ਉਹਨੂੰ ਲੱਭ ਕੇ ਤੇ ਮਹਾਰਾਜ ਨੇ ਆਪ ਕਹਿੰਦੇ ਉਹਦਾ ਪੱਲਾ ਫੜਾਇਆ। ਇੰਨੇ ਮਹਾਰਾਜ ਬਹੁਤ ਖੁਸ਼ ਹੋਏ ਉਹਦੀ ਸੇਵਾ ਤੇ ਸਿਮਰਨ ਕਰਕੇ ਵੀ ਇਹਨੇ ਬਚਨ ਕਮਾ ਲਿਆ। ਤਾਂ ਉਹਦੀ ਭੈਣ ਦੀ ਬਾਬਾ ਜੀ ਨੇ ਕਿਸਮਤ ਹੀ ਬਦਲ ਕੇ ਰੱਖ ਦਿੱਤੀ, ਕਿਉਂਕਿ ਉਹਨੇ ਮਹਾਂਪੁਰਸ਼ਾਂ ਦੇ ਬਚਨ ਕਮਾ ਲਈ, ਸ਼ਰਧਾ ਭਾਵਨਾ ਦੇ ਨਾਲ ਜਾਪ ਕੀਤਾ। ਇਹ ਨਹੀਂ ਸੋਚਿਆ ਵੀ ਜੇ ਮੈਨੂੰ ਮਹਾਂਪੁਰਸ਼ਾਂ ਨੇ ਕਹਿ ਤਾ, ਇਹ ਤਾਂ ਕੰਮ ਹੋਣਾ ਨਹੀਂ। ਨਾ ਉਹਨੇ ਇਹ ਸੋਚਿਆ ਵੀ ਮੈਨੂੰ ਮਹਾਂਪੁਰਸ਼ਾਂ ਨੇ ਜੋ ਕਿਹਾ ਇਹ ਮੇਰੇ ਲਈ ਸਭ ਬਚਨ ਨੇਮ ਨਹੀਂ ਛੱਡਿਆ। ਉਹਦੇ ਨਾਲ ਪ੍ਰੇਮ ਬਣ ਗਿਆ ਤੇ ਮਹਾਂਪੁਰਸ਼ਾਂ ਨੇ ਆਪ ਉਹਦਾ ਪੱਲਾ ਫੜਾਇਆ। ਤੇ ਜਿਹਦਾ ਪੱਲਾ ਬ੍ਰਹਮ ਗਿਆਨੀ ਕਹਿ ਲਵੋ ਵੀ ਪਰਮਾਤਮਾ ਆਪ ਫੜਾ ਦੇਵੇ, ਤਾਂ ਉਹਨੂੰ ਤੱਤੀ ਵਾ ਕਿਵੇਂ ਲੱਗ ਸਕਦੀ ਹੈ? ਸੋ ਸਾਧ ਸੰਗਤ ਜੀ, ਬਾਣੀ ਵੀ ਇਹੀ ਕਹਿੰਦੀ ਹੈ, ਜੋ ਗੁਰ ਕਹੇ ਸੋਈ ਭਲ ਮਾਨੋ। ਵੀ ਬਾਣੀ ਨੂੰ ਮੰਨੋ, ਪੜ੍ਹੋ ਤੇ ਸਮਝੋ ਤੇ ਸ਼ਰਧਾ ਭਾਵਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰੱਖੋ, ਵੀ ਇਸ ਤੋਂ ਬਿਨਾਂ ਤੁਹਾਨੂੰ ਕੋਈ ਸੁੱਖ ਨਹੀਂ ਕਰ ਸਕਦਾ।
ਜਿੱਥੇ ਮਰਜ਼ੀ ਤੁਸੀਂ ਚਲੇ ਜਾਓ, ਜੋ ਮਰਜ਼ੀ ਪੈਂਡਾ ਤੈਅ ਕਰ ਲਓ, ਸ਼ਰਧਾ ਨਾਲ, ਭਾਵਨਾ ਦੇ ਨਾਲ ਬਾਣੀ ਪੜ੍ਹੋ ਤੇ ਸਤਿਗੁਰ ਤੇ ਟੇਕ ਰੱਖੋ, ਤੁਹਾਡੇ ਸਾਰੇ ਕਾਰਜ ਸਤਿਗੁਰ ਆਪ ਕਰਨਗੇ। ਸੋ ਆਪ ਜੀ ਨੂੰ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪ ਜੀ ਦੀ ਨਿਮਾਣੀ ਜਿਹੀ ਬੱਚੀ ਹਾਂ, ਇਸ ਨੂੰ ਅੱਗੇ ਸ਼ੇਅਰ ਵੀ ਕਰ ਦੇਣਾ, ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ। ਲਾਈਕ ਕਰਨਾ, ਕੋਈ ਰਾਏ ਦੇ ਦੇਣਾ, ਕਮੈਂਟ ਕਰ ਦੇਣਾ, ਵਾਹਿਗੁਰੂ ਲਿਖ ਦੇਣਾ, ਕਿਉਂਕਿ ਇਹ ਚੀਜ਼ਾਂ ਇੱਕ ਮੋਟੀਵੇਸ਼ਨ ਹੁੰਦੀਆਂ ਨੇ। ਹੋ ਸਕਦਾ ਹੈ ਕਿ ਇਸ ਵੀਡੀਓ ਨੂੰ ਸੁਣ ਕੇ ਕੋਈ ਬਾਣੀ ਨਾਲ ਜੁੜ ਜਾਵੇ, ਕੋਈ ਨਿਤਨੇਮ ਹੋਰ ਵਾਧਾ ਕਰ ਲਵੇ। ਸੋ ਮੇਰੀ ਇੱਕੋ ਹੀ ਸਤਿਗੁਰ ਅੱਗੇ ਅਰਦਾਸ ਹੈ, ਜੁੜਨਾ ਤੇ ਜੋੜਨਾ। ਸੋ ਆਪ ਜੀ ਨੇ ਵੀ ਅਸੀਸ ਦੇਣੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਤਿਗੁਰ ਤੇ ਸੰਗਤ ਭੁੱਲਾਂ ਚੁੱਕਾਂ ਬਖਸ਼ਣ ਯੋਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।